ਟਰੋਲ ਦਾ ਟੈਂਕ ਫਟ ਗਿਆ ਬਾਈ ਟਾਇਰ ਫਟ ਗਿਆ ਬਹੁਤ ਬੁਰਾ ਹੋ ਗਿਆ ਚੈਨ ਨਾਲ ਆਇਆ ਕੋਈ ਵੀ ਹੁੰਦਾ ਇੱਥੇ ਐਂ ਜੋਗ ਵੀ ਲੱਗ ਸਕਦੀ ਹੈ ਤੁਹਾਨੂੰ ਫੜਦੇ ਹੀ ਨਾ ਕਿੱਡੇ ਕਿੱਡੇ ਮੈਂ ਪਿੱਛੇ ਇੱਕ ਖੰਨਾ ਬੱਸ ਸਟੈਂਡ ਦੇ ਕੋਲ ਅੱਗ ਲੱਗੀ ਆ ਜੀ ਉਹਦੇ ਉੱਪਰ ਟੈਂਕਰ ਨੂੰ ਅੱਗ ਲੱਗੀ ਲੱਗਦੀ ਆ ਜੀ ਕਿਸੇ ਟੈਂਕਰ ਨੂੰ ਛਿਟਾਕੇ ਪੈ ਰਹੇ ਨੇ ਫਿਰ ਅੱਗ ਪੂਰੀ ਫੈਲ ਚੁੱਕੀ ਆ ਧਾਨ ਦਾ ਅੱਗ ਪੂਰੀ ਤੇਰ ਵਾਲੀ ਗੱਡੀ ਨੂੰ ਮਰੀ ਲੱਗੀ ਆ ਹਾਂ ਹਾਂ ਉਹਨੇ ਲੱਗੀ ਆ ਓੜੇ ਕਿਤੇ ਬੰਚ ਗਈ ਜਾਵੇ ਵਿੱਚ ਮਰ ਗਿਆ ਮਰ ਗਿਆ ਮਰ ਗਿਆ ਇੱਕ ਜਿਹੇ ਟ੍ਰੈਂਕਰ ਨੂੰ ਅੱਗ ਲੱਗੀ ਹੈ ਤੇਲ ਵਾਲੇ ਦੇਖੋ ਕਿੰਨੀ ਅੱਗ ਫੈਲ ਚੁੱਕੀ ਆ ਦਾਦਾਂ ਦੇ ਘਾ ਵਧੀ ਜਾ ਰਹੀ ਆ ਖੰਨਾ ਬੱਸ ਸਟੈਂਡ ਅਮਲੋ ਚੌਂਕ